ਜੇਕਰ ਪੰਜਾਬ ਤੇ ਹਿਮਾਚਲ ਤੇ ਹੋਰਨਾਂ ਮੈਦਾਨੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਬਰਸਾਤ ਪੈਣ ਕਾਰਨ, ਪਿੰਡਾਂ 'ਚ ਹੜ੍ਹ ਆਉਣ ਕਾਰਨ ਜੇ ਹਾਲਾਤ ਦੇਖੇ ਜਾਣ ਤਾਂ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ। ਜੇਕਰ ਚੁੱਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਮੈਂ ਚੁੱਲ੍ਹੇ ਤੋਂ ਸ਼ੁਰੂਆਤ ਕਰਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਚੁੱਲ੍ਹੇ ਪਏ ਹੋਏ ਠੰਡੇ ਹੋਣ ਕਰਕੇ ਕਾਫੀ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇਕਰ ਛੱਤਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਘਰਾਂ ਦੀਆਂ ਛੱਤਾਂ ਨੂੰ ਚੋਣ ਕਰਕੇ ਲੋਕ ਜਿਹੜੇ ਮਾਯੂਸੇ ਹੋਏ, ਉਹ ਸਹਿਮੇ ਹੋਏ ਨਜ਼ਰ ਆ ਰਹੇ ਆ ਕਿ ਪਰਿਵਾਰਾਂ ਦਾ ਨੁਕਸਾਨ ਨਾ ਹੋਵੇ, ਫਸਲਾਂ ਦਾ ਨੁਕਸਾਨ ਨਾ ਹੋਵੇ। ਪਰ ਜੋ ਇਸ ਵਕਤ ਹਾਲਾਤ ਨਜ਼ਰ ਆ ਰਹੇ, ਉਹਨਾਂ ਹਾਲਾਤਾਂ ਦੇ ਚੱਲਦਿਆਂ ਪਰਿਵਾਰਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਂ ਆਪਣਾ?
ਮਮਤਾ ਰਾਣੀ, ਮੇਰਾ ਪਿੰਡ ਰਾੜਾ।
ਰੜਾ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ, ਛੱਤਾਂ ਚੋਂਦੀਆਂ ਪਈਆਂ ਵਾ, ਸਹਿਮ ਦਾ ਮਾਹੌਲ ਪਾਇਆ ਜਾ ਰਿਹਾ, ਲਗਾਤਾਰ ਬਰਸਾਤ ਪੈ ਰਹੀ ਹੈ, ਅਜੇ ਵੀ ਹਟਣ ਦਾ ਨਾਂ ਨਹੀਂ ਲੈ ਰਹੀ, ਔਰ ਕੀ ਕੀ ਨੁਕਸਾਨ ਹੋ ਰਿਹਾ ਇਸ ਟਾਈਮ ਤੇ ਪਰਿਵਾਰ ਦਾ ਰੋਟੀ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਕਿ ਚੁੱਲ੍ਹੇ ਦੇ ਠੰਡੇ ਔਰ ਛੱਤਾਂ ਚੋਂਦੀਆਂ ਪਈਆਂ?
ਬਹੁਤ ਮੁਸ਼ਕਿਲ ਆ ਜੀ। ਆ ਦੇਖ ਲਓ, ਬਾਰਿਸ਼ ਹੋ ਰਹੀ ਆ ਡੇਢ ਮਹੀਨੇ ਤੋਂ ਤੇ ਕੋਠੇ ਚੋ ਰਹੇ ਆ, ਦੇਖੋ ਬਹੁਤ ਹਾਲਾਤ ਮਾੜੇ ਆ।
ਇਹ ਕਦੋਂ ਤੋਂ ਕੋਠੇ ਚੋ ਰਹੇ ਤੁਹਾਡੇ?
ਸਾਡੇ ਮਹੀਨਾ ਹੀ ਹੋ ਗਿਆ ਜੀ। ਅਸੀਂ ਤਾਂ ਤੰਬੂ ਲਾ ਕੇ ਉੱਚੀ ਜਗ੍ਹਾ ਤੇ ਘਾਟ ਤੇ ਰਹਿੰਦੇ ਆ। ਇਸ ਕਰਕੇ ਸਾਡਾ ਥੋੜਾ ਬਚਾਅ ਹੈ। ਰੋਟੀ ਪਾਣੀ ਇਦਾਂ ਹੀ ਆ ਮਾੜਾ ਮੋਟਾ, ਜਿਹੜੇ ਬਾਹਰੋਂ ਲੋਕੀ ਦੇ ਜਾਂਦੇ ਖਾ ਲਈਦੇ ਆ।
ਪਰਿਵਾਰ ਦਾ ਰੁਜ਼ਗਾਰ ਦੀ ਗੱਲ ਕੀਤੀ ਹੈ ਤਾਂ ਰੁਜ਼ਗਾਰ ਕੀ ਹੈਗਾ ਹੈ? ਕਿਉਂਕਿ ਰੁਜ਼ਗਾਰ ਤੋਂ ਤੇ ਘਰ ਤੋਂ ਸ਼ੁਰੂ ਗੱਲ ਹੋਈ।
ਰੁਜ਼ਗਾਰ ਹੁਣ ਬਾਰਿਸ਼ ਦਾ ਰੁਜ਼ਗਾਰ ਬੰਦ ਆ ਜੀ, ਬਾਰਿਸ਼ ਬਹੁਤ ਹੋ ਰਹੀ ਆ।
ਜੀ।
ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਚੁੱਲ੍ਹੇ ਠੰਡੇ ਪਏ ਆ, ਨੁਕਸਾਨ ਹੋ ਰਹੇ ਆ?
ਹਾਂਜੀ, ਚੁੱਲ੍ਹੇ ਠੰਡੇ ਪਏ ਆ ਤੇ ਘਰ ਚੋਂਦੇ ਆ ਤੇ ਬਹੁਤ ਔਖਾ ਆ, ਕੰਮ ਕੋਈ ਨੀ ਗਾ ਤੇ ਸਾਡੀ ਮਦਦ ਕੀਤੀ ਜਾਵੇ।
ਲਗਾਤਾਰ ਬਰਸਾਤ ਨੂੰ ਲੈ ਕੇ ਜੋ ਮਾਹੌਲ ਪਾਇਆ ਜਾ ਰਿਹਾ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਹੋਰਨਾਂ ਘਰਾਂ ਦੇ ਜਿਹੜੇ ਛੱਤਾਂ ਜਿਹੜੀਆਂ ਮਕਾਨ ਚੋਏ ਸੀਗੇ ਔਰ ਜਿਨ੍ਹਾਂ ਛੱਤਾਂ ਦੇ ਹੇਠਾਂ ਲੋਕਾਂ ਨੇ ਰਹਿਣਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੀ ਵੀ ਛੱਤ ਡਿੱਗੀ ਆ ਜੀ। ਅਸੀਂ ਹੁਣ ਕਿਸੇ ਦੇ ਘਰ ਰਹਿ ਰਹੇ ਹਾਂ। ਨਾ ਸਾਨੂੰ ਕਿਸੇ ਨੇ ਕੋਈ ਤਰਪਾਲ ਦਿੱਤੀ ਸੀ, ਪਾ ਲਓ, ਠੀਕ ਹੈ ਜੀ। ਤੇ ਹੁਣ ਅਸੀਂ ਇੱਦਾਂ ਹੀ ਰਹਿੰਦੇ ਕਿਸੇ ਦੇ ਘਰ ਹਾਂਜੀ।
ਜੀ। ਕੀ ਮੰਗ ਕਰਦੇ ਹੋ?
ਜੀ, ਸਾਨੂੰ ਸਰਕਾਰ ਵੱਲੋਂ ਕੁਛ ਮਿਲੇ, ਆਪਣਾ ਘਰ ਬਣੇ ਆ। ਹਾਂਜੀ, ਪਰ ਨਹੀਂ, ਸਾਡੀ ਕੋਈ ਮਦਦ ਨਹੀਂ ਕਰ ਰਿਹਾ।
ਇੱਥੋਂ ਬਿਆਸ ਦਰਿਆ ਕਿੰਨਾ ਕੁ ਹੈਗਾ ਤੇ ਔਰ ਪਾਣੀ ਉੱਥੇ ਕਿੰਨਾ ਕੁ ਹੈਗਾ, ਕਿੰਨੀਆਂ ਕੁ ਫਸਲਾਂ ਡੁੱਬੀਆਂ ਤੇ ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ?
ਉੱਥੇ ਫਸਲਾਂ ਜਿੰਨੀਆਂ, ਸਾਡੀ ਸਾਰੀ ਜ਼ਮੀਨ ਪਿੰਡ ਦੀ ਸਾਰੀ ਫਸਲ ਡੁੱਬ ਗਈ ਆ। ਮਤਲਬ ਪਾਣੀ 10-10 ਫੁੱਟ ਪਾਣੀ ਹੈਗਾ ਤੇ ਤੁਸੀਂ ਨਾਲ ਲੱਗਾ 10-10 ਫੁੱਟ ਪਾਣੀ।
ਤੁਸੀਂ ਕੀ ਕੰਮ?
ਦਿਹਾੜੀ ਕਰਦਾ ਜੀ ਮੈਂ।
ਦਿਹਾੜੀ ਕਰਦੇ।
ਹਾਂਜੀ।
ਤੇ ਹੁਣ ਬਰਸਾਤ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਦਿਹਾੜੀ?
ਕੋਈ ਵੀ ਨਹੀਂ ਹੈਗਾ, ਰਾਸ਼ਨ ਪਾਣੀ ਜਿਹੜੇ ਦੇ ਕੇ ਜਾਂਦੇ ਪਿੰਡਾਂ 'ਚ ਆਉਂਦਾ, ਉਹ ਖਾ ਲਈਦਾ, ਟਾਈਮ ਪਾਸ ਕਰਦੇ ਆ ਜੀ। ਬਾਕੀ ਕੋਈ ਕੰਮ ਨਹੀਂ ਗਾ ਸਾਡੇ ਕੋਲ ਇਸ ਟਾਈਮ।
ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਏ, ਇਹਨਾਂ ਹਾਲਾਤਾਂ ਨੂੰ ਲੈ ਕੇ ਲੋਕ ਜਿਹੜੇ ਆ ਪਰੇਸ਼ਾਨ ਨਜ਼ਰ ਆ ਰਹੇ ਆ। ਲਗਾਤਾਰ ਬਰਸਾਤ ਜਿਹੜੀ ਪੈ ਰਹੀ ਹੈ, ਕਿਤੇ ਨਾ ਕਿਤੇ ਆਫਤ ਬਣ ਕੇ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਨੁਕਸਾਨ ਹੋ ਰਹੇ। ਨੁਕਸਾਨਾਂ ਤੋਂ ਲੈ ਕੇ ਦੇਖਿਆ ਜਾਵੇ ਤਾਂ ਲੋਕਾਂ ਕੋਲ ਨੁਕਸਾਨ ਜਿਹੜਾ ਕਿ ਜਰਿਆ ਨਹੀਂ ਜਾ ਰਿਹਾ। ਲੋਕਾਂ ਲਗਾਤਾਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕੁਦਰਤ ਦੇ ਕਹਿਰ ਨੂੰ ਰੋਕ ਨਹੀਂ ਸਕਦੇ, ਪਰ ਸਰਕਾਰ ਲੋਕਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਅੱਗੇ ਆਵੇ। ਭਾਜੀ, ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਇਹਨਾਂ ਲੋਕਾਂ ਵਾਸਤੇ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿੱਦਾਂ ਗਰੀਬ ਤਬਕਾ ਆ ਨਾ, ਇਹ ਮਿਹਨਤ ਮਜ਼ਦੂਰੀ ਕਰਦੇ ਆ ਨਾ, ਇਹਨਾਂ ਦਾ ਕੰਮ ਸਾਰਾ ਬੰਦ ਹੋ ਗਿਆ ਕਿਉਂਕਿ ਪਾਣੀ ਸਾਰਾ ਉਧਰ ਆ ਗਿਆ ਨਾ ਖੇਤਾਂ ਵਿੱਚ, ਉੱਥੇ ਹੀ ਕੰਮ ਕਰਦੇ ਸੀ ਸਾਰੇ। ਵੈਸੇ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਸਰਕਾਰ ਨੂੰ, ਅਸੀਂ ਇਹੀ ਕਹਾਂਗੇ।
ਨਰੇਗਾ ਦੇ ਕੰਮ ਤੇ ਜਾਂਦੇ ਸੀ ਲੋਕ।
ਹਾਂਜੀ, ਉਹ ਉਧਰ ਕੰਮ ਬੰਦ।
ਹਾਂਜੀ,
ਨਰੇਗਾ ਦੇ ਕੰਮ ਤੇ ਲੋਕ ਜਾਂਦੇ ਸੀ, ਉਧਰ ਪਾਣੀ ਆ ਕੇ ਕੰਮ ਬੰਦ ਹੋਏ ਪਏ ਆ।
ਕਿੰਨੀ ਦਿਹਾੜੀ ਉੱਥੇ?
ਹਾਂਜੀ, 350 ਕੁ ਹੈਗੀ ਆ।
350, 350 ਨਾਲ ਗੁਜ਼ਾਰਾ ਹੋ ਜਾਂਦਾ ਜਾਂ ਕਿਸ ਤਰ੍ਹਾਂ?
ਹਾਂਜੀ। ਦੇਖੋ, ਹੁਣ ਕਰਨਾ ਹੀ ਪੈਣਾ, ਫਿਰ ਕੀ ਕਰ ਸਕਦੇ ਆ? ਬੰਦਾ ਵੀ ਹੈ ਨਹੀਂ ਸਿਰ ਤੇ, ਆਪ ਹੀ ਰੋਟੀ ਕਰਨੇ ਆ, ਬੱਚਾ ਹਜੇ ਛੋਟਾ ਵਾ, ਕਮਾਈ ਆਪ ਹੀ ਕਰਦੇ ਆ ਤਾਂ ਆਪ ਹੀ ਖਾਂਦੇ ਆ। ਗੁਜ਼ਰ
ਕਿੰਨੇ ਕੁ ਘਰ ਜਿਹੜੇ ਆ ਇਸ ਪਿੰਡ ਦੇ ਵਿੱਚ ਜਿਹੜੀ ਛੱਤਾਂ ਚੋਂਦੀਆਂ ਜਾਂ ਕਿੰਨੇ ਕੁ ਛੱਤਾਂ ਜਿਹੜੀਆਂ ਲੋਕਾਂ ਦੇ ਘਰਾਂ ਦੀਆਂ ਡਿੱਗੀਆਂ ਬਾਲਣ?
ਕਾਫੀ ਲੋਕ ਆ, ਜਿੱਦਾਂ ਜਿੱਦਾਂ ਦੀਆਂ ਕੱਚੀਆਂ ਛੱਤਾਂ ਵਾ। ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਉਹ ਲੈਂਟਰਾਂ ਵਾਲੇ ਨਹੀਂ ਚਾਹੁੰਦੇ, ਕਈ ਲੈਂਟਰਾਂ ਵਾਲੇ ਵੀ ਪਰੇਸ਼ਾਨ ਆ, ਅਸੀਂ ਉਹਨਾਂ ਨੂੰ ਦੁੱਗਣੇ ਪਰੇਸ਼ਾਨ ਆ, ਬਾਲਿਆਂ ਵਾਲੀਆਂ ਛੱਤਾਂ ਸਾਡੀਆਂ।
ਜਿਵੇਂ ਕਿ ਕਮਰੇ ਦੇ ਵਿੱਚ ਸਮਾਨ ਤੇ ਨਹੀਂ ਹੈ, ਪਰ ਜੇਕਰ ਸਮਾਨ ਬਚਾਅ ਵਾ ਕਰਕੇ ਜਿਹੜਾ ਕਿ ਕੱਢ ਲਿਆ ਗਿਆ ਵਾ, ਪਰ ਲੋਕਾਂ ਦੀ ਮੰਗ ਆ ਕਿ ਸਰਕਾਰਾਂ ਇਹਨਾਂ ਲੋਕਾਂ ਦੀ ਮਦਦ ਕਰਨ ਤਾਂ ਜੋ ਕਿ ਇਹਨਾਂ ਲੋਕਾਂ ਦਾ ਗੁਜ਼ਾਰਾ ਹੋ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਅਮਰਪਾਲ ਸਿੰਘ ਬਾਜਵਾ, ਟਾਂਡਾ ਵਾਲਾ।
ਬੇਨਤੀ ਸਾਂ ਕਿ ਅੱਜ 15-20 ਦਿਨ ਤੋਂ ਬਰਸਾਤ ਹੋ ਰਹੀ ਹੈ ਔਰ ਦਰਿਆ ਦਾ ਪਾਣੀ ਬਹੁਤ ਮਾਰ ਕਰਤਾ। ਗੁਰਦੁਆਰੇ ਦੇ ਚਾਰ ਚੁਫੇਰੇ ਜੋ ਦੀਵਾਰਾਂ ਨੇ ਪਾਣੀ ਲੱਗ ਗਿਆ। ਕੱਲ੍ਹ ਦੀ ਗੱਲ ਹੈ ਕਿ ਉਹ ਬਾਥਰੂਮ ਹੈ, ਉਹ ਵੀ ਢੱਠਣ ਲੱਗਾ ਸੀ ਤੇ ਫਿਰ ਜੇਸੀਬੀ ਮੰਗਾ ਕੇ ਤੇ ਪਾਣੀ ਮਿੱਟੀ ਲਾਈ ਆ ਤੇ ਕਮਾਦ ਵੀ ਖਤਮ ਹੋ ਗਿਆ, ਝੋਨਾ ਵੀ ਖਤਮ ਹੋ ਗਿਆ, ਪਸ਼ੂ ਵੀ ਬਹੁਤ ਮਾਰੇ ਗਏ ਹਨ, ਜਿਨ੍ਹਾਂ ਕਰਕੇ ਸਰਕਾਰ ਨੂੰ ਕੁਛ ਮਦਦ ਚਾਹੀਦੀ ਆ ਗਰੀਬਾਂ ਵਾਸਤੇ। ਜੋ ਵੀ ਮਕਾਨ ਢੱਠੇ ਹਨ ਜਾਂ ਕੁਛ ਵੀ ਨੁਕਸਾਨ ਹੋਇਆ ਤੇ ਸਰਕਾਰ ਜ਼ਿੰਮੇਵਾਰ ਹੈ ਨਾ।
ਔਰ ਕਿੰਨਾ ਕੁ ਨੁਕਸਾਨ, ਕਿੰਨੀ ਕੁ ਫਸਲ ਲਈ, ਕਿਹੜਾ ਕਿਹੜਾ ਇਲਾਕਾ ਪੈਂਦਾ ਹੈ?
ਉਹ ਕੋਈ ਕਹਿ ਨਹੀਂ ਸਕਦੇ ਜੀ, ਇਹ ਗਿਣਤੀ ਮਿਣਤੀ ਤੋਂ ਬਾਹਰ ਹੈ ਜੀ।
ਜੀ।
ਉਹ ਹੋਏ ਨਾ ਵੀ ਗਿਣਤੀ ਮਿਣਤੀ ਵੀ ਇੰਨਾ ਕੁ ਨੁਕਸਾਨ ਹੋਇਆ, ਗਿਣਤੀ ਮਿਣਤੀ ਤੋਂ ਬਾਹਰ ਹੈ ਜੀ। ਇਸ ਕਰਕੇ ਸਰਕਾਰ ਨੂੰ ਇਹਦੇ ਵਾਸਤੇ ਕੁਛ ਸੋਚਣਾ ਚਾਹੀਦਾ ਵਾ, ਕਿਉਂਕਿ ਗਰੀਬ ਮਾਰ ਜ਼ਿਆਦਾ ਹੋਈ ਆ, ਜਿਸ ਕਾਰਨ ਕਰਕੇ ਕੁਛ ਕੁਦਰਤੀ ਕਹਿਰ ਹੋਇਆ ਵਾ, ਕੁਛ ਦਰਿਆ ਦੇ ਪਾਣੀ ਨੇ ਮਾਰ ਕੀਤੀ ਹੈ, ਜਿਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਕ ਲਾਗੇ ਪਿੰਡ ਦਾ ਆਦਮੀ ਆ, ਉਹ ਵੀ ਦਰਿਆ 'ਚ ਡੁੱਬ ਕੇ ਉਹਦੀ ਮੌਤ ਹੋ ਗਈ ਹੈ। ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਵੀ ਜੋ ਵੀ ਕਰ ਸਕਦੇ ਆ ਗਰੀਬਾਂ ਦੀ ਮਦਦ ਕਰੇ ਜਾਂ ਕੁਛ ਵੀ ਕੋਠੇ ਢੱਠ ਗਏ ਹਨ ਕੱਚੇ, ਮਾਨੀ ਜਾਨੀ ਜ਼ਿਆਦਾ ਨੁਕਸਾਨ ਹੋਇਆ।
ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤਾਂ ਦੇ ਚੱਲਦੇ ਆ ਨੁਕਸਾਨ ਹੋ ਰਹੇ ਹੈ?
ਇਹਨਾਂ ਨਾਲ ਪਾਣੀ ਆ ਜੀ। ਸਾਡੇ ਥੜੇ ਪਏ ਹੋਏ ਮਕਾਨ ਸਾਰੇ ਟੋਂਡੇ, ਕੱਚੇ ਮਕਾਨ ਆ ਗਾਡਰ ਵਾਲੇ
ਜੀ। ਹਾਂਜੀ।
ਤੇ ਲੱਖ ਲੱਖ ਪਾਣੀ ਆ, ਚੋਂਡੇ ਸਾਰੇ।
ਜੀ।
ਅਜੇ ਘਰੋਂ ਵੀ ਘਰ ਫਿਰਦੇ ਆ।
ਜੇਕਰ ਪੰਜਾਬ ਤੇ ਹਿਮਾਚਲ ਤੇ ਹੋਰਨਾਂ ਮੈਦਾਨੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਬਰਸਾਤ ਪੈਣ ਕਾਰਨ, ਪਿੰਡਾਂ 'ਚ ਹੜ੍ਹ ਆਉਣ ਕਾਰਨ ਜੇ ਹਾਲਾਤ ਦੇਖੇ ਜਾਣ ਤਾਂ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ। ਜੇਕਰ ਚੁੱਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਮੈਂ ਚੁੱਲ੍ਹੇ ਤੋਂ ਸ਼ੁਰੂਆਤ ਕਰਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਚੁੱਲ੍ਹੇ ਪਏ ਹੋਏ ਠੰਡੇ ਹੋਣ ਕਰਕੇ ਕਾਫੀ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇਕਰ ਛੱਤਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਘਰਾਂ ਦੀਆਂ ਛੱਤਾਂ ਨੂੰ ਚੋਣ ਕਰਕੇ ਲੋਕ ਜਿਹੜੇ ਮਾਯੂਸੇ ਹੋਏ, ਉਹ ਸਹਿਮੇ ਹੋਏ ਨਜ਼ਰ ਆ ਰਹੇ ਆ ਕਿ ਪਰਿਵਾਰਾਂ ਦਾ ਨੁਕਸਾਨ ਨਾ ਹੋਵੇ, ਫਸਲਾਂ ਦਾ ਨੁਕਸਾਨ ਨਾ ਹੋਵੇ। ਪਰ ਜੋ ਇਸ ਵਕਤ ਹਾਲਾਤ ਨਜ਼ਰ ਆ ਰਹੇ, ਉਹਨਾਂ ਹਾਲਾਤਾਂ ਦੇ ਚੱਲਦਿਆਂ ਪਰਿਵਾਰਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਂ ਆਪਣਾ?
ਮਮਤਾ ਰਾਣੀ, ਮੇਰਾ ਪਿੰਡ ਰਾੜਾ।
ਰੜਾ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ, ਛੱਤਾਂ ਚੋਂਦੀਆਂ ਪਈਆਂ ਵਾ, ਸਹਿਮ ਦਾ ਮਾਹੌਲ ਪਾਇਆ ਜਾ ਰਿਹਾ, ਲਗਾਤਾਰ ਬਰਸਾਤ ਪੈ ਰਹੀ ਹੈ ਜੀ ਵੀ ਹਟਣ ਦਾ ਨਾਂ ਨਹੀਂ ਲੈ ਰਹੀ, ਔਰ ਕੀ ਕੀ ਨੁਕਸਾਨ ਹੋ ਰਿਹਾ ਇਸ ਟਾਈਮ ਤੇ ਪਰਿਵਾਰ ਦਾ ਰੋਟੀ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਕਿ ਚੁੱਲ੍ਹੇ ਦੇ ਠੰਡੇ ਔਰ ਛੱਤਾਂ ਚੋਂਦੀਆਂ ਪਈਆਂ?
ਬਹੁਤ ਮੁਸ਼ਕਿਲ ਆ ਜੀ, ਆ ਦੇਖ ਲਓ ਬਾਰਿਸ਼ ਹੋ ਰਹੀ ਆ 1.5 ਮਹੀਨੇ ਤੋਂ ਤੇ ਕੋਠੇ ਚੋ ਰਹੇ ਆ, ਦੇਖੋ ਬਹੁਤ ਹਾਲਾਤ ਮਾੜੇ ਆ।
ਜੀ। ਇਹ ਕਦੋਂ ਤੋਂ ਕੋਠੇ ਚੋ ਰਹੇ ਤੁਹਾਡੇ?
ਸਾਡੇ ਮਹੀਨਾ ਹੀ ਹੋ ਗਿਆ ਜੀ, ਅਸੀਂ ਤਾਂ ਤੰਬੂ ਲਾ ਕੇ ਉੱਚੀ ਜਗ੍ਹਾ ਤੇ ਘਾਟ ਤੇ ਰਹਿੰਦੇ ਆ।
ਜੀ।
ਇਸ ਕਰਕੇ ਸਾਡਾ ਥੋੜਾ ਬਚਾਅ ਹੈ। ਰੋਟੀ ਪਾਣੀ ਇਦਾਂ ਹੀ ਆ ਮਾੜਾ ਮੋਟਾ, ਜਿਹੜੇ ਬਾਹਰੋਂ ਲੋਕੀ ਦੇ ਜਾਂਦੇ ਖਾ ਲਈਦੇ ਆ।
ਪਰਿਵਾਰ ਦਾ ਰੁਜ਼ਗਾਰ ਦੀ ਗੱਲ ਕੀਤੀ ਹੈ ਤਾਂ ਰੁਜ਼ਗਾਰ ਕੀ ਹੈਗਾ ਹੈ? ਕਿਉਂਕਿ ਰੁਜ਼ਗਾਰ ਤੋਂ ਤੇ ਘਰ ਤੋਂ ਸ਼ੁਰੂ ਗੱਲ ਹੋਈ।
ਰੁਜ਼ਗਾਰ ਹੁਣ ਬਾਰਿਸ਼ ਦਾ ਰੁਜ਼ਗਾਰ ਬੰਦ ਆ ਜੀ, ਬਾਰਿਸ਼ ਬਹੁਤ ਹੋ ਰਹੀ ਆ।
ਜੀ।
ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਚੁੱਲ੍ਹੇ ਠੰਡੇ ਪਏ ਆ, ਨੁਕਸਾਨ ਹੋ ਰਹੇ ਆ?
ਸਾਡੇ
ਹਾਂਜੀ, ਚੁੱਲ੍ਹੇ ਠੰਡੇ ਪਏ ਆ ਤੇ ਘਰ ਚੋਂਦੇ ਆ ਤੇ ਬਹੁਤ ਔਖਾ ਆ, ਕੰਮ ਕੋਈ ਨੀ ਗਾ ਤੇ ਸਾਡੀ ਮਦਦ ਕੀਤੀ ਜਾਵੇ।
ਲਗਾਤਾਰ ਬਰਸਾਤ ਨੂੰ ਲੈ ਕੇ ਜੋ ਮਾਹੌਲ ਪਾਇਆ ਜਾ ਰਿਹਾ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਹੋਰਨਾਂ ਘਰਾਂ ਦੇ ਜਿਹੜੇ ਛੱਤਾਂ ਜਿਹੜੀਆਂ ਮਕਾਨ ਚੋਏ ਸੀਗੇ ਔਰ ਜਿਨ੍ਹਾਂ ਛੱਤਾਂ ਦੇ ਹੇਠਾਂ ਲੋਕਾਂ ਨੇ ਰਹਿਣਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੀ ਵੀ ਛੱਤ ਡਿੱਗੀ ਆ ਜੀ, ਅਸੀਂ ਹੁਣ ਕਿਸੇ ਦੇ ਘਰ ਰਹਿ ਰਹੇ ਹਾਂ। ਨਾ ਸਾਨੂੰ ਕਿਸੇ ਨੇ ਕੋਈ ਤਰਪਾਲ ਦਿੱਤੀ ਸੀ, ਪਾ ਲਓ, ਠੀਕ ਹੈ ਜੀ। ਤੇ ਹੁਣ ਅਸੀਂ ਇੱਦਾਂ ਹੀ ਰਹਿਣ ਦੇ ਕਿਸੇ ਦੇ ਘਰ ਹਾਂਜੀ।
ਜੀ। ਕੀ ਮੰਗ ਕਰਦੇ ਹੋ?
ਵੀ ਸਾਨੂੰ ਸਰਕਾਰ ਨੂੰ ਕੁਛ ਮਿਲੇ, ਆਪਣਾ ਘਰ ਬਣੇ ਆ।
ਜੀ।
ਹਾਂਜੀ, ਪਰ ਨਹੀਂ, ਸਾਡੀ ਕੋਈ ਮਦਦ ਨਹੀਂ ਕਰ ਰਿਹਾ।
ਇੱਥੋਂ ਬਿਆਸ ਦਰਿਆ ਕਿੰਨਾ ਕੁ ਹੈਗਾ ਤੇ ਔਰ ਪਾਣੀ ਉੱਥੇ ਕਿੰਨਾ ਕੁ ਹੈਗਾ, ਕਿੰਨੀਆਂ ਕੁ ਫਸਲਾਂ ਡੁੱਬੀਆਂ ਤੇ ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ?
ਉਹ ਤੇ ਫਸਲਾਂ ਜਿੰਨੀਆਂ, ਸਾਡੀ ਸਾਰੀ ਜ਼ਮੀਨ ਪਿੰਡ ਦੀ ਸਾਰੀ ਫਸਲ ਡੁੱਬ ਗਈ ਆ। ਮਤਲਬ ਪਾਣੀ 10-10 ਫੁੱਟ ਪਾਣੀ ਹੈਗਾ ਤੇ ਤੁਸੀਂ ਨਾਲ ਲੱਗਾ 10-10 ਫੁੱਟ ਪਾਣੀ।
ਤੁਸੀਂ ਕੀ ਕੰਮ ਕਰਦੇ?
ਦਿਹਾੜੀ ਕਰਦਾ ਜੀ ਮੈਂ।
ਦਿਹਾੜੀ ਕਰਦੇ।
ਹਾਂਜੀ।
ਤੇ ਹੁਣ ਬਰਸਾਤ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਦਿਹਾੜੀ ਦਾ?
ਕੋਈ ਵੀ ਨਹੀਂ ਹੈਗਾ, ਰਾਸ਼ਨ ਪਾਣੀ ਜਿਹੜੇ ਦੇ ਕੇ ਜਾਂਦੇ ਪਿੰਡਾਂ 'ਚ ਆਉਂਦਾ, ਉਹ ਖਾ ਲਈਦਾ, ਟਾਈਮ ਪਾਸ ਕਰਦੇ ਆ ਜੀ। ਬਾਕੀ ਕੋਈ ਕੰਮ ਨਹੀਂ ਗਾ ਸਾਡੇ ਕੋਲ ਇਸ ਟਾਈਮ।
ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ, ਇਹਨਾਂ ਹਾਲਾਤਾਂ ਨੂੰ ਲੈ ਕੇ ਲੋਕ ਜਿਹੜੇ ਆ ਪਰੇਸ਼ਾਨ ਨਜ਼ਰ ਆ ਰਹੇ ਆ। ਲਗਾਤਾਰ ਬਰਸਾਤ ਜਿਹੜੀ ਪੈ ਰਹੀ ਹੈ, ਕਿਤੇ ਨਾ ਕਿਤੇ ਆਫਤ ਬਣ ਕੇ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਨੁਕਸਾਨ ਹੋ ਰਹੇ। ਨੁਕਸਾਨਾਂ ਤੋਂ ਲੈ ਕੇ ਦੇਖਿਆ ਜਾਵੇ ਤਾਂ ਲੋਕਾਂ ਕੋਲ ਨੁਕਸਾਨ ਜਿਹੜਾ ਕਿ ਜਰਿਆ ਨਹੀਂ ਜਾ ਰਿਹਾ। ਲੋਕੀ ਲਗਾਤਾਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕੁਦਰਤ ਦੇ ਕਹਿਰ ਨੂੰ ਰੋਕ ਨਹੀਂ ਸਕਦੇ, ਪਰ ਸਰਕਾਰ ਲੋਕਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਅੱਗੇ ਆਵੇ। ਭਾਜੀ, ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਇਹਨਾਂ ਲੋਕਾਂ ਵਾਸਤੇ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿੱਦਾਂ ਗਰੀਬ ਤਬਕਾ ਆ ਨਾ, ਇਹ ਮਿਹਨਤ ਮਜ਼ਦੂਰੀ ਕਰਦੇ ਆ ਨਾ, ਇਹਨਾਂ ਦਾ ਕੰਮ ਸਾਰਾ ਬੰਦ ਹੋ ਗਿਆ ਕਿਉਂਕਿ ਪਾਣੀ ਸਾਰਾ ਉਧਰ ਆ ਗਿਆ ਨਾ ਖੇਤਾਂ ਵਿੱਚ, ਉੱਥੇ ਹੀ ਕੰਮ ਕਰਦੇ ਸੀ ਸਾਰੇ। ਵੈਸੇ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਸਰਕਾਰ ਨੂੰ, ਅਸੀਂ ਇਹੀ ਕਹਾਂਗੇ।
ਨਰੇਗਾ ਦੇ ਕੰਮ ਤੇ ਜਾਂਦੇ ਸੀ ਲੋਕ।
ਹਾਂਜੀ, ਉਹ ਉਧਰ ਕੰਮ ਬੰਦ।
ਹਾਂਜੀ,
ਨਰੇਗਾ ਦੇ ਕੰਮ ਤੇ ਲੋਕ ਜਾਂਦੇ ਸੀ, ਉਧਰ ਪਾਣੀ ਆ ਕੇ ਕੰਮ ਬੰਦ ਹੋਏ ਪਏ ਆ।
ਕਿੰਨੀ ਦਿਹਾੜੀ ਉੱਥੇ?
ਹਾਂਜੀ, 350 ਕੁ ਹੈਗੀ ਆ।
350, 350 ਨਾਲ ਗੁਜ਼ਾਰਾ ਹੋ ਜਾਂਦਾ ਜਾਂ ਕਿਸ ਤਰ੍ਹਾਂ?
ਹਾਂਜੀ। ਦੇਖੋ ਹੁਣ ਕਰਨਾ ਹੀ ਪੈਣਾ, ਫਿਰ ਕੀ ਕਰ ਸਕਦੇ ਆ। ਬੰਦਾ ਵੀ ਹੈ ਨਹੀਂ ਸਿਰ ਤੇ, ਆਪ ਹੀ ਰੋਟੀ ਕਰਨੇ ਆ, ਬੱਚਾ ਹਜੇ ਛੋਟਾ ਵਾ, ਕਮਾਈ ਆਪ ਹੀ ਕਰਦੇ ਆ ਤਾਂ ਆਪ ਹੀ ਖਾਂਦੇ ਆ।
ਕਿੰਨੇ ਕੁ ਘਰ ਜਿਹੜੇ ਆ ਇਸ ਪਿੰਡ ਦੇ ਵਿੱਚ ਜਿਹੜੀ ਛੱਤਾਂ ਚੋਂਦੀਆਂ ਜਾਂ ਕਿੰਨੇ ਕੁ ਛੱਤਾਂ ਜਿਹੜੀਆਂ ਲੋਕਾਂ ਦੇ ਘਰਾਂ ਦੀਆਂ ਡਿੱਗੀਆਂ ਬਾਲਣ?
ਕਾਫੀ ਲੋਕ ਆ ਜਿੱਦਾਂ ਜਿੱਦਾਂ ਦੀਆਂ ਕੱਚੀਆਂ ਛੱਤਾਂ ਵਾ। ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਉਹ ਲੈਂਟਰਾਂ ਵਾਲੇ ਨਹੀਂ ਚਾਹੁੰਦੇ, ਕਈ ਲੈਂਟਰਾਂ ਵਾਲੇ ਵੀ ਪਰੇਸ਼ਾਨ ਆ, ਅਸੀਂ ਉਹਨਾਂ ਨੂੰ ਦੁੱਗਣੇ ਪਰੇਸ਼ਾਨ ਆ, ਬਾਲਿਆਂ ਵਾਲੀਆਂ ਛੱਤਾਂ ਸਾਡੀਆਂ।
ਜਿਵੇਂ ਕਿ ਕਮਰੇ ਦੇ ਵਿੱਚ ਸਮਾਨ ਤੇ ਨਹੀਂ ਹੈ, ਪਰ ਜੇਕਰ ਸਮਾਨ ਬਚਾਅ ਵਾ ਕਰਕੇ ਜਿਹੜਾ ਕਿ ਕੱਢ ਲਿਆ ਗਿਆ ਵਾ, ਪਰ ਲੋਕਾਂ ਦੀ ਮੰਗ ਆ ਕਿ ਸਰਕਾਰਾਂ ਇਹਨਾਂ ਲੋਕਾਂ ਦੀ ਮਦਦ ਕਰਨ ਤਾਂ ਜੋ ਕਿ ਇਹਨਾਂ ਲੋਕਾਂ ਦਾ ਗੁਜ਼ਾਰਾ ਹੋ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਅਮਰਪਾਲ ਸਿੰਘ ਬਾਜਵਾ, ਟਾਂਡਾ ਵਾਲਾ।
ਬੇਨਤੀ ਸਾਂ ਕਿ ਅੱਜ 15-20 ਦਿਨ ਤੋਂ ਬਰਸਾਤ ਹੋ ਰਹੀ ਹੈ ਔਰ ਦਰਿਆ ਦਾ ਪਾਣੀ ਬਹੁਤ ਮਾਰ ਕਰਤਾ। ਗੁਰਦੁਆਰੇ ਦੇ ਚਾਰ ਚੁਫੇਰੇ ਜੋ ਦੀਵਾਰਾਂ ਨੇ ਪਾਣੀ ਲੱਗ ਗਿਆ। ਕੱਲ੍ਹ ਦੀ ਗੱਲ ਹੈ ਕਿ ਉਹ ਬਾਥਰੂਮ ਹੈ, ਉਹ ਵੀ ਢੱਠਣ ਲੱਗਾ ਸੀ ਤੇ ਫਿਰ ਜੇਸੀਬੀ ਮੰਗਾ ਕੇ ਤੇ ਪਾਣੀ ਮਿੱਟੀ ਲਾਈ ਆ ਤੇ ਕਮਾਦ ਵੀ ਖਤਮ ਹੋ ਗਿਆ, ਝੋਨਾ ਵੀ ਖਤਮ ਹੋ ਗਿਆ, ਪਸ਼ੂ ਵੀ ਬਹੁਤ ਮਾਰੇ ਗਏ ਹਨ, ਜਿਨ੍ਹਾਂ ਕਰਕੇ ਸਰਕਾਰ ਨੂੰ ਕੁਛ ਮਦਦ ਚਾਹੀਦੀ ਆ ਗਰੀਬਾਂ ਵਾਸਤੇ। ਜੋ ਵੀ ਮਕਾਨ ਢੱਠੇ ਹਨ ਜਾਂ ਕੁਛ ਵੀ ਨੁਕਸਾਨ ਹੋਇਆ ਤੇ ਸਰਕਾਰ ਜ਼ਿੰਮੇਵਾਰ ਹੈ ਨਾ।
ਜੀ, ਔਰ ਕਿੰਨਾ ਕੁ ਨੁਕਸਾਨ, ਕਿੰਨੀ ਕੁ ਫਸਲ ਲਈ, ਕਿਹੜਾ ਕਿਹੜਾ ਇਲਾਕਾ ਪੈਂਦਾ ਹੈ?
ਉਹ ਕੋਈ ਕਹਿ ਨਹੀਂ ਸਕਦੇ ਜੀ, ਇਹ ਗਿਣਤੀ ਮਿਣਤੀ ਤੋਂ ਬਾਹਰ ਹੈ ਜੀ।
ਜੀ।
ਉਹ ਹੋਏ ਨਾ ਵੀ ਗਿਣਤੀ ਮਿਣਤੀ ਵੀ ਇੰਨਾ ਕੁ ਨੁਕਸਾਨ ਹੋਇਆ, ਗਿਣਤੀ ਮਿਣਤੀ ਤੋਂ ਬਾਹਰ ਹੈ ਜਿਸ ਕਰਕੇ ਸਰਕਾਰ ਨੂੰ ਇਹਦੇ ਵਾਸਤੇ ਕੁਛ ਸੋਚਣਾ ਚਾਹੀਦਾ ਵਾ, ਕਿਉਂਕਿ ਗਰੀਬ ਮਾਰ ਜ਼ਿਆਦਾ ਹੋਈ ਆ, ਜਿਸ ਕਾਰਨ ਕਰਕੇ ਕੁਛ ਕੁਦਰਤੀ ਕਹਿਰ ਹੋਇਆ ਵਾ, ਕੁਛ ਦਰਿਆ ਦੇ ਪਾਣੀ ਨੇ ਮਾਰ ਕੀਤੀ ਹੈ, ਜਿਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਕ ਲਾਗੇ ਪਿੰਡ ਦਾ ਆਦਮੀ ਆ, ਉਹ ਵੀ ਦਰਿਆ 'ਚ ਡੁੱਬ ਕੇ ਉਹਦੀ ਮੌਤ ਹੋ ਗਈ ਹੈ। ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਵੀ ਜੋ ਵੀ ਕਰ ਸਕਦੇ ਆ ਗਰੀਬਾਂ ਦੀ ਮਦਦ ਕਰੇ ਜਾਂ ਕੁਛ ਵੀ ਕੋਠੇ ਢੱਠ ਗਏ ਹਨ ਕੱਚੇ, ਮਾਨੀ ਜਾਨੀ ਜ਼ਿਆਦਾ ਨੁਕਸਾਨ ਹੋਇਆ।
ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤਾਂ ਦੇ ਚੱਲਦੇ ਆ ਨੁਕਸਾਨ ਹੋ ਰਹੇ ਹੈ?
ਇਹਨਾਂ ਨਾਲ ਪਾਣੀ ਆ ਜੀ। ਸੜੇ ਸੜੇ ਪਏ ਮਕਾਨ ਸਾਰੇ ਚੋਂਦੇ, ਕੱਚੇ ਮਕਾਨ ਆ ਗਾਡਰ ਵਾਲੇ
ਜੀ। ਹਾਂਜੀ।
ਤੇ ਲੱਖ ਲੱਖ ਪਾਣੀ ਆ, ਚੋਂਦੇ ਸਾਰੇ।
ਜੀ।
ਅਜੇ ਘਰੋਂ ਵੀ ਘਰ ਫਿਰਦੇ ਆ।